ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਆ ਆਪਣੇ ਪੇਜ ਦੇ ਉੱਤੇ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਜੀ ਕਿਸਾਨੀ ਧਰਨਿਆਂ ਦੇ ਬਾਰੇ, ਵੀ ਜਿਹੜੇ ਕਿਸਾਨੀ ਧਰਨੇ ਆ ਹਨਾ, ਇਹ ਰਸਤੇ ਖਾਲੀ ਕਰਵਾਏ ਨੇਗੇ, ਵੀ ਆਮ ਰਾਹੀਗੀਰਾਂ ਨੂੰ ਜਿਹੜੀ ਦਿੱਕਤ ਹੋ ਰਹੀ ਸੀ। ਵਾਕਿਆ ਹੀ ਇੱਕ ਕਿਸਾਨ ਕਹਿੰਦਾ ਵੀ ਮੇਰੀ ਕਹਿੰਦਾ ਸਬਜ਼ੀ ਸੀਗੀ, ਮੈਂ ਕਹਿੰਦਾ ਚਾਲੀ ਕੁ ਹਜ਼ਾਰ ਰੁਪਏ ਦੀ ਵੀ ਸਬਜ਼ੀ ਖਰੀਦ ਲਈ ਤੇ ਮੈਂ ਕਹਿੰਦਾ ਧਰਨਿਆਂ ਕਰਕੇ ਲੰਘ ਨਹੀਂ ਸਕਿਆ ਜੀ, ਰਸਤੇ ਦੇ ਵਿੱਚ ਹੀ ਕਹਿੰਦਾ ਮੇਰੀ ਖਰਾਬ ਕਰਵਾਤੀ। ਤੇ ਕਿਉਂਕਿ ਧਰਨੇ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਵੀ ਹੁੰਦੇ ਨੇ ਤੇ ਕੁਝ ਸਹੀ ਵੀ ਹੁੰਦੇ ਨੇ ਨਾ, ਤੇ ਮਾਲਕ ਨੇ ਕਹਿੰਦਾ ਸੱਠ ਸੱਤਰ ਹਜ਼ਾਰ ਰੁਪਇਆ ਬਈ ਮੇਰੇ ਸਿਰ ਪਾਤਾ। ਨੁਕਸਾਨ ਤਾਂ ਲੋਕਾਂ ਦਾ ਦੇਖੋ ਜੀ ਹੋ ਰਿਹਾ ਸੀ, ਕਿਸੇ ਪਾਸੇ ਵੀ ਸਰਕਾਰ ਵੀ ਜਿਹੜੀ ਹੁੰਦੀ ਆ ਉਹ ਗਲਤ ਨਹੀਂ ਹੁੰਦੀ ਹੈ ਨਾ। ਤੇ ਬਾਕੀ ਜੇ ਹੁਣ ਆਪਾਂ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਲਈਏ ਵੀ ਇਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਨਾ, ਮਰਨ ਵਰਤ ਦੇਖੋ ਖਨੌਰੀ ਪਹੁੰਚ ਗਿਆ, ਮਰਨ ਵਰਤ ਚੰਡੀਗੜ੍ਹ ਪਹੁੰਚ ਗਿਆ, ਮਰਨ ਵਰਤ ਹੁਣ ਥਾਣੇ 'ਚ ਵੀ ਪਹੁੰਚ ਗਿਆ ਹੈ ਨਾ। ਉਹੀ ਗੱਲ ਹੈ ਕਿ ਸਾਡੀ ਬੱਕਰੀ ਜੀ ਪੈਸੇ ਨਹੀਂ ਖਾਂਦੀ, ਹੋਰ ਪੈਸਿਆਂ ਦੇ ਡਰਾਈ ਫਰੂਟ ਆ ਜਾਂਦੇ ਨੇ, ਪੈਸਿਆਂ ਨਾਲ ਸਭ ਕੁਝ ਖਰੀਦੀ ਜਾ ਸਕਦੇ ਹੈ ਨਾ। ਜਿਹੜੇ ਵੀ ਆਗੂ ਨੇ ਨਾ ਦੋ ਦੋ ਕਿੱਲਿਆਂ ਤੋਂ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਕਿੱਲਿਆਂ 'ਤੇ ਪਹੁੰਚ ਗਏ ਜੀ ਜਿੱਦਾਂ ਦੇ ਇਸ ਚੀਜ਼ 'ਚ ਆਏ। ਹੁਣ ਇਹਨਾਂ ਕੋਲੇ ਬਈ ਨੋਟ ਹੋ ਗਏ ਵਾਧੂ, ਤੇ ਆਪਣੇ ਵੀ ਜਿਹੜੇ ਭੋਲੇ ਭਾਲੇ ਲੋਕ ਆ ਥੋੜ੍ਹਾ ਜਿਹਾ ਸਮਝ ਤੋਂ ਕੰਮ ਨਹੀਂ ਲੈਂਦੇ, ਆਪਾਂ ਭੇਡਾਂ ਹੀ ਕਹਿ ਸਕਦੇ ਹਾਂ। ਜੇ ਲੋਕਾਂ ਨੂੰ ਗੁੱਸਾ ਨਾ ਕਰਿਓ, ਕਿਉਂਕਿ ਜਦੋਂ ਆਪਾਂ ਆਪਦੇ ਦਿਮਾਗ ਤੋਂ ਕੰਮ ਨਹੀਂ ਲੈਂਦੇ, ਦੂਜਿਆਂ ਦੇ ਮਗਰ ਚੱਲਣਾ ਤੇ ਫਿਰ ਇਹ ਅਜਿਹਾ ਸ਼ਬਦ ਵਰਤਿਆ ਜਾਂਦਾ ਹੈ ਨਾ। ਜੇ ਕਿਸੇ ਨੂੰ ਗਲਤ ਲੱਗਿਆ ਤਾਂ ਮਾਫੀ ਦਿਓ ਜੀ, ਤੇ ਪਰ ਸੋਚ ਸਮਝਿਆ ਕਰੋ ਜੀ। ਹੁਣ ਜਿੰਨੇ ਵੀ ਲੀਡਰ ਨੇ ਮੂਹਰੇ ਹੋ ਕੇ ਬੈਠੇ ਨੇ ਹੈ ਨਾ, ਉਹਨਾਂ ਦੀਆਂ ਜਾਇਦਾਦਾਂ ਦੇਖੋ, ਜਿੱਦੇ ਉਹ ਇਸ ਚੀਜ਼ ਲਾਈਨ ਦੇ ਵਿੱਚ ਆਏ ਸੀ ਕਿੰਨੀਆਂ ਸੀ ਤੇ ਹੁਣ ਕਿੰਨੀਆਂ ਨੇ। ਤੇ ਆਪਾਂ ਜਿਹੜੇ ਲੋਕ ਜਾਂਦੇ ਸੱਚੀ ਨੀਅਤ ਨਾਲ ਹੈ, ਸੇਵਾ ਵੀ ਸੱਚੀ ਨੀਅਤ ਨਾਲ ਹੀ ਕਰਦੇ ਹਾਂ ਆਪਾਂ ਹੈ ਨਾ, ਰਾਸ਼ਨ ਭੇਜ ਰਹੇ ਹਾਂ ਜੀ, ਆਪਦਾ ਕੰਮ ਛੱਡ ਕੇ ਉੱਥੇ ਬੈਠ ਰਹੇ ਹਾਂ। ਫਿਰ ਜਿਹੜੇ ਦੰਗੇ ਹੁੰਦੇ ਨੇ ਉਹ ਬੇਗਾਨੇ ਪੁੱਤ ਮਾਰੇ ਜਾਂਦੇ, ਇਹਨਾਂ ਦੇ ਲੀਡਰਾਂ ਦਾ ਕੋਈ ਕੁਛ ਕਿਉਂ ਨਹੀਂ ਹੁੰਦਾ। ਮਰਨ ਵਰਤ ਲਗਾ ਲਓ ਤੁਸੀਂ ਹੁਣ, ਜੇ ਵਾ ਜਗਜੀਤ ਸਿੰਘ ਡੱਲੇਵਾਲ ਜੀ ਨੇ ਰੱਖਿਆ, ਕਿੰਨਾ ਚਿਰ ਹੋ ਗਿਆ ਮਰਨ ਵਰਤ ਰੱਖੇ ਨੂੰ, ਹਜੇ ਤੱਕ ਉਹਨਾਂ ਦੀ ਸਿਹਤ ਵਧੀਆ। ਪੱਤਰਕਾਰ ਕਹੀ ਜਾਂਦੇ ਆਹ ਕਰਤਾ ਜੀ, ਉਹ ਕਰਤਾ, ਉਹ ਡਾਊਨ ਹੋ ਗਏ ਜੀ ਹੈ ਨਾ, ਉਹ ਉਵੇਂ ਗਲੂਕੋਜ਼ ਲੱਗੇ ਤੋਂ ਚਲੇ ਜਾਂਦੇ ਨੇ, ਫਿਰ ਕਹਿੰਦੇ ਰੋਟੀ ਨਹੀਂ ਖਾਣੀ ਜੀ। ਹੋਰ ਫਿਰ ਜਦੋਂ ਗਲੂਕੋਜ਼ ਹੀ ਅੰਦਰ ਲੰਘ ਰਿਹਾ ਜੀ, ਮਰਨ ਵਰਤਨ ਤਾਂ ਬੰਦਾ ਮਹੀਨੇ 'ਚ ਹੀ ਖਤਮ ਹੋ ਜਾਂਦਾ ਜੇ ਸਹੀ ਤਰੀਕੇ ਨਾਲ ਰੱਖਿਆ ਜਾਵੇ ਹੈ ਨਾ। ਸਿਰਫ ਇਹ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਜੀ। ਤੇ ਜੇ ਐਮ ਐਸ ਪੀ ਦਾ ਮੁੱਦਾ ਸੀ, ਉਹ ਪਹਿਲਾਂ ਹੀ ਦਿੱਲੀ ਬੈਠੇ ਰਹਿੰਦੇ, ਸ਼ਾਇਦ ਹੁਣ ਨੂੰ ਮਿਲ ਵੀ ਜਾਣੀ ਸੀ ਹੈ ਨਾ। ਉਦੋਂ ਫਿਰ ਅੰਦਰ ਖਾਤੇ ਸਭ ਦੇ ਸਮਝੌਤੇ ਹੋ ਜਾਂਦੇ ਨੇਗੇ ਤੇ ਆਪਦੀਆਂ ਜੇਬਾਂ ਭਰ ਲੈਂਦੇ ਆ, ਤੇਰੇ ਮੇਰੇ ਵਰਗੇ ਫਿਰ ਰੌਲਾ ਪਾਉਂਦੇ ਰਹਿ ਜਾਂਦੇ ਹੈਗੇ ਪਿੱਛੇ ਹੈ ਨਾ। ਗੱਲਾਂ ਕੌੜੀਆਂ ਨੇ ਪਰ ਸੱਚੀਆਂ ਨੇ। ਹੁਣ ਇਹਨਾਂ ਧਰਨਿਆਂ ਦੇ ਵਿੱਚ ਵੀ ਪੁਲਿਸ ਪ੍ਰਸ਼ਾਸਨ ਧਰਨਾ ਨਹੀਂ ਚੁਕਾ ਸਕਦਾ ਸੀ, ਜਿਵੇਂ ਪਹਿਲਾਂ ਦਿੱਲੀ ਤੋਂ ਕਿਸਾਨਾਂ ਨੂੰ ਮੋੜਤਾ ਸੀ ਪੁਲਿਸ ਪ੍ਰਸ਼ਾਸਨ ਨੇ, ਜਦੋਂ ਜੱਟ ਜ਼ਿਮੀਂਦਾਰ ਆਪਦੀ ਆਈ ਤੀ ਆ ਜਾਣ। ਹੁਣ ਵੀ ਕਿਤੇ ਨਾ ਕਿਤੇ ਮਿਲੀ ਭੁਗਤ ਦੇ ਕਰਕੇ ਹੀ ਇਹਨਾਂ ਦੇ ਲੀਡਰਾਂ ਦੇ, ਜੋ ਵੀ ਧਰਨੇ ਦੇ ਲੀਡਰ ਨੇ ਪ੍ਰਮੁੱਖ, ਉਹਨਾਂ ਦੇ ਮਿਲੀ ਭੁਗਤ ਕਰਕੇ ਹੀ ਇਹ ਧਰਨਾ ਚੱਕਿਆ ਗਿਆ ਨੇ। ਸਭ ਨੇ ਅੰਦਰੋਂ ਅੰਦਰੀ ਜੇਬਾਂ ਭਰ ਲਈਆਂ।
ਹੈ ਨਾ? ਜਿਹਨੂੰ ਵੀ ਇਹ ਗੱਲ ਕੌੜੀ ਲੱਗੀ, ਪਰ ਮੇਰੀ ਸਮਝ ਦੇ ਵਿੱਚ ਇੰਨੀ ਗੱਲ ਹੀ ਆਈ ਆ ਵੀ ਵੀਰੋ, ਆਪਦਾ ਦਿਮਾਗ ਵਰਤਿਆ ਕਰੋ, ਆਪਣੀ ਫਸਲਵਾੜੀ ਸਾਂਭੋ, ਠੀਕ ਹੈ? ਕਿਸੇ ਦੇ ਮਗਰ ਲੱਗ ਕੇ ਨਾ ਜਾਇਆ ਕਰੋ।